ਹੇ ਸੱਚੇ ਪਾਤਸ਼ਾਹ, ਖੈਰ ਸੁੱਖ ਰੱਖੀ ਮੇਰੇ ਪੁੱਤ ਤੇ, ਮੇਰਾ ਪੁੱਤ ਠੀਕ ਹੋਵੇ ਜਾਂ ਚੰਗੀ ਗੱਲ ਆ। ਇਹ ਸੁਪਨਾ ਝੂਠ ਹੀ ਹੋਵੇ।
ਇਸ ਵੇਲੇ ਅੱਧੀ ਰਾਤ ਨੂੰ ਕਿਹੜਾ ਹੋਇਆ ਜਿਹੜਾ ਗੇਟ ਖੜਕਾ ਜਾਂਦਾ? ਮੇਰਾ ਹੀ ਬਾਤ ਹੈ। ਕਿਹੜਾ ਹੈ? ਉਹ ਕਿਹੜਾ, ਬੋਲ ਵੀ ਪਾਓ। ਉਹ ਪਹਿਲਾਂ ਬੋਲੋ ਕਿਹੜਾ ਹੈਗਾ, ਗੇਟ ਨਹੀਂ ਖੋਲਦਾ ਨਹੀਂ ਇਹ। ਇਹ ਜਿਹਾ ਕਿਹੜਾ ਹੈਗਾ, ਬੋਲਦਾ ਵੀ ਹੈ ਨਹੀਂ ਅੱਗੇ ਤੋਂ।
ਮਾਂ।
ਹੈ?
ਹਾਏ ਹਾਏ, ਵੇ ਪੁੱਤ, ਤੂੰ ਠੀਕ ਆ? ਤੇਰੇ ਕਿਤੇ ਸੱਟ ਤਾਂ ਨਹੀਂ ਵੱਜੀ?
ਮਾਂ, ਤੂੰ ਇਸ ਵੇਲੇ?
ਪੁੱਤ, ਮੈਂ ਤਾਂ ਨਾ
ਆ ਜਾ, ਆ ਜਾ, ਲੰਘਿਆ। ਉਹ ਮਾਂ, ਧਿਆਨ ਨਾਲ ਬੈਠ ਤੇ ਬਹਿ ਜਾ।
ਪੁੱਤ, ਤੂੰ ਜਮਾ ਠੀਕ ਆ?
ਉਹ ਮਾਂ
ਤੇਰੇ ਕਿਤੇ ਸੱਟ ਤਾਂ ਨਹੀਂ ਵੱਜੀ?
ਉਹ ਨਹੀਂ ਮਾਂ, ਮੈਂ ਤਾਂ ਠੀਕ ਹਾਂ, ਤੇ ਤੂੰ ਇਸ ਵੇਲੇ?
ਪੁੱਤ, ਮੈਨੂੰ ਤਾਂ ਨਾ ਸੁਪਨਾ ਆਇਆ ਸੀਗਾ ਵੀ ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ। ਪੁੱਤ, ਮਾਂ ਦੀ ਤੜਪਣਾ ਇਹੋ ਜਿਹੀ ਹੁੰਦੀ ਆ ਨਾ, ਆਪਦਾ ਪੁੱਤ ਝੱਲਿਆ ਨਹੀਂ ਜਾਂਦਾ। ਪੁੱਤ, ਸੁਪਨਾ ਵੀ ਮੈਨੂੰ ਇਹੋ ਜਿਹਾ ਆਇਆ, ਮੈਨੂੰ ਕੁਛ ਨਹੀਂ ਸੁੱਝਿਆ, ਨਾ ਦਿਨ ਦਿਖਿਆ ਨਾ ਰਾਤ ਦਿਖੀ ਹੈਗੀ। ਪੁੱਤ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ?
ਨਹੀਂ ਮਾਂ, ਮੈਂ ਤਾਂ ਜਮਾ ਠੀਕ ਹੈਗਾ।
ਹਾਏ, ਸ਼ੁਕਰ ਆ।
ਪਰ ਤੂੰ ਮੈਨੂੰ ਐ ਦੱਸ ਵੀ ਤੂੰ ਹੁਣ ਤੱਕ ਕਿੱਥੇ ਸੀਗੀ?
ਪੁੱਤ, ਮੇਰਾ ਕੌਣ ਸਹਾਰਾ ਸੀ? ਤੂੰ ਜਦੋਂ ਮੈਨੂੰ ਘਰੋਂ ਕੱਢਤਾ, ਮੈਂ ਕਿੱਥੇ ਜਾਣਾ ਸੀ? ਮੈਨੂੰ ਤਾਂ ਉਹੀ ਗੱਲ ਆ, ਬਿਰਧ ਆਸ਼ਰਮ ਨਹੀਂ ਓਟਿਆਗਾ, ਮੈਂ ਤਾਂ ਆਸ਼ਰਮ ਚ ਵਗ ਗਈ ਪੁੱਤ।
ਮਾਂ, ਮੇਰੇ ਤੋਂ ਨਾ ਬਾਹਲੀ ਵੱਡੀ ਗਲਤੀ ਹੋ ਗਈ ਜਿਹੜਾ ਮੈਂ ਤੈਨੂੰ ਘਰੋਂ ਕੱਢਤਾ।
ਕੀ ਕਰਦਾ ਵਾਂ? ਉਦੋਂ ਉਦੋਂ ਨਾ ਮੇਰੀਆਂ ਅੱਖਾਂ ਤੇ ਪੱਟੀ ਬੰਨੀ ਗਈ ਸੀ, ਮੈਨੂੰ ਉਦੋਂ ਕੁਝ ਨਹੀਂ ਦਿਸਿਆਗਾ। ਬਸ ਜਿਵੇਂ ਮਨਪ੍ਰੀਤ ਮੈਨੂੰ ਕਹੀ ਗਈ, ਉਵੇਂ ਹੀ ਉਹਦੇ ਮਗਰ ਲੱਗਦਾ ਗਿਆ ਮਾਂ ਮੈਂ, ਜਿਹੜਾ ਮਾਂ ਮੈਂ ਆਪਦਾ ਰੱਬ ਆਪਦੇ ਹੱਥੀਂ ਘਰੋਂ ਕੱਢਤਾ।
ਪੁੱਤ ਰੋ ਨਾ, ਰੋਏ ਤਾਂ ਕੁਛ ਨਹੀਂ ਮੰਨਦਾ। ਮਾਵਾਂ ਨੂੰ ਨਾ ਪੁੱਤ ਕੋਈ ਅੱਧ ਪਿਆਰੇ ਨਹੀਂ ਹੁੰਦੇ। ਤੂੰ ਤਾਂ ਨਾ ਮੈਨੂੰ ਇੰਨਾ ਪਿਆਰਾ ਸੀਗਾ, ਮੈਂ ਤਾਂ ਤੇਰਾ ਹਰ ਇੱਕ ਲਾਡ ਪੂਰਾ ਕੀਤਾ, ਕਾਸੇ ਦੀ ਘਾਟ ਨਹੀਂ ਛੱਡੀ। ਜਦੋਂ ਤੂੰ ਕੋਈ ਵੀ ਗੱਲ ਕਹਿ ਦਿੰਦਾ ਨਾ, ਮੈਂ ਤੇਰੀ ਗੱਲ ਦਾ ਕਦੇ ਆਏ ਗੁੱਸਾ ਨਹੀਂ ਕੀਤਾ। ਪਰ ਨਾ ਪੁੱਤ, ਜਦੋਂ ਮੈਨੂੰ ਸੁਪਨਾ ਆਇਆ, ਮੇਰੇ ਕਾਲਜੇ ਚੋਂ ਰੁੱਗ ਨਿਕਲ ਗਿਆ। ਮੈਂ ਆਖਿਆ ਜੇ ਮੇਰਾ ਪੁੱਤ ਠੀਕ ਹੋਵੇ ਤਾਂ ਚੰਗੀ ਗੱਲ ਆ। ਮਾਵਾਂ ਤੋਂ ਨਾ ਆਪਦੇ ਪੁੱਤ ਝੱਲੇ ਨਹੀਂ ਜਾਂਦੇ।
ਮਾਂ ਦੇਖ ਲਾ, ਤੂੰ ਬਿਰਧ ਆਸ਼ਰਮ ਚ ਰਹਿ ਕੇ ਵੀ ਅੱਧੀ ਰਾਤ ਨੂੰ ਇੱਥੇ ਭੱਜਿਆ ਸੀ ਵੀ ਮੇਰੇ ਪੁੱਤ ਨੂੰ ਨਾ ਕੁਝ ਹੋ ਗਿਆ ਹੋਵੇ। ਤੇ ਇੱਕ ਮੈਂ ਹੈਗਾ ਜਿਹੜਾ ਸਹੀ ਸਲਾਮਤ ਹੋਣ ਤੋਂ ਬਾਅਦ ਵੀ ਤੈਨੂੰ ਦੇਖ ਲੈ ਇਸ ਉਮਰੇ ਘਰੋਂ ਕੱਢਤਾ ਮਾਂ। ਮੈਨੂੰ ਤਾਂ ਮਾਂ ਰੱਬ ਨੇ ਵੀ ਮਾਫ ਨਹੀਂ ਕਰਨਾ।
ਨਹੀਂ ਪੁੱਤ, ਕੋਈ ਗੱਲ ਨਹੀਂ, ਮਨ ਨਾ ਹੌਲਾ ਕਰ।
ਦੇਖ ਲਾ ਮਾਂ, ਉਹ ਵੀ ਦਿਨ ਹੁੰਦੇ ਸੀਗੇ ਕੋਈ।
ਆਹ ਸੂਟ ਜਾਂ ਢੇਰੀ ਦੇ ਬਣੇ ਮੈਲਾ ਜਿਹਾ ਹੋਇਆ ਪਿਆ, ਮਸ਼ੀਨ 'ਚ ਹੀ ਪਾ ਦਿੰਦੀ ਹਾਂ। ਲੈ ਪਤਾ ਨਹੀਂ ਕਾਹਦਾ
ਮੰਮੀ,
ਨੀ ਧੀਏ, ਹਾਂ ਦੱਸ।
ਆ ਕੀ ਕਰੀ ਜਾਂਦੇ ਹੋ?
ਕੁਛ ਨਹੀਂ ਪੁੱਤ, ਮੈਂ ਤਾਂ ਕੱਪੜੇ ਧੋਣ ਲੱਗਦੀ ਸੀ।
ਨਹੀਂ, ਹੱਥ ਦਿਨ ਧੁੱਪਦੇ।
ਹੱਥਾਂ ਤੇ ਪੁੱਤ ਮੇਰੇ ਗੁੱਠੇ ਦੀ ਕੋਰ ਪੱਕੀ ਪਈ ਆ, ਮੈਂ ਆਖਿਆ ਮਸ਼ੀਨ 'ਚ ਪਾ ਦਿੰਨੀ ਆ।
ਪਹਿਲਾਂ ਹੀ ਨਾ ਤੁਸੀਂ ਉਹਦੇ ਕੱਪੜੇ ਸੁਕਾਉਂਦੇ ਨੇ, ਮਸ਼ੀਨ ਦਾ ਸਾਰਾ ਪਾਸਾ ਭੰਨਤਾ, ਉਧਰੋਂ ਸਾਰੀ ਤੋੜਤੀ ਨਾ, ਹੁਣ ਇਧਰੋਂ ਵੀ ਤੋੜਨੀ ਹੈ ਇਹ। ਇਹਨਾਂ ਨੂੰ ਹੱਥ ਤੇ ਧੋ ਲਿਆ ਕਰੋ।
ਨੀ ਧੀਏ, ਤੈਨੂੰ ਦੱਸਿਆ ਮੇਰੇ ਹੱਥ ਦੀ ਕੋਰ ਪੱਕੀ ਪਈ ਆ। ਆ ਹੋਰ ਵੀ ਕੱਪੜੇ ਮਸ਼ੀਨ 'ਚ ਪਾਏ ਪਏ ਨੇ।
ਨਾ ਹੋਰ ਕੰਮ ਨਹੀਂ ਕਰਦੇ ਇਸ ਹੱਥ ਨਾਲ? ਖਾਂਦੇ ਨਹੀਂ ਇਸ ਹੱਥ ਨਾਲ? ਨਾ ਕੱਪੜੇ ਨਹੀਂ ਧੋ ਸਕਦੇ? ਇੱਕ ਸੂਟ ਵੀ ਨਹੀਂ ਧੁੱਪਦਾ ਇਸ ਹੱਥ ਨਾਲ? ਕੋਈ ਲੋੜ ਨਹੀਂ ਇਹ ਤੋਂ ਬਾਅਦ ਮਸ਼ੀਨ 'ਚ ਕੱਪੜੇ ਧੋਣ ਦੀ, ਆਪਦੇ ਹੱਥ ਤੇ ਧੋਇਆ ਕਰੋ।
ਚੱਲ ਧੀਏ, ਧੋ ਲੈਂਦੀ।
ਚਾਰ ਚਾਰ ਦਿਨਾਂ ਦੇ ਪਏ ਮੁਸ਼ਕ ਮਾਰਦੀ ਮਸ਼ੀਨ 'ਚ ਸੁੱਟ ਦਿੰਦੇ ਹੋ। ਤੁਹਾਨੂੰ ਪਤਾ ਹੀ ਜੇ ਅਸੀਂ ਆਪਦੇ ਕੱਪੜੇ ਵੀ ਧੋਣੇ ਆ।
ਚੱਲ ਕੋਈ ਨਾ ਪੁੱਤ, ਮੈਂ ਹੱਥ ਨਾਲ ਧੋ ਲੈਂਦੀ ਹਾਂ।
ਹਾਂ, ਹੱਥ ਨਾਲ ਧੋ ਲਓ ਤੇ ਨਾਲੇ ਉਹ ਭਾਂਡੇ ਪਏ ਨੇ, ਉਸ ਤੋਂ ਬਾਅਦ ਉਹ ਵੀ ਧੋ ਦਿਓ।
ਇੱਕ ਤਾਂ ਗੂਠਾ ਪੱਕਿਆ ਪਿਆ, ਨਹੀਂ ਤਾਂ ਪੁੱਤ ਮੈਂ ਹੱਥ ਨਾਲ ਧੋ ਲੈਂਦੀ। ਚੱਲ ਤੇਰੀ ਮਰਜ਼ੀ ਆ, ਮੈਂ ਭਾਂਡੇ ਮਾਂਜ ਲੂੰਗੀ ਬੈਠੀ, ਮੈਂ ਲੀੜੇ ਧੋ ਲੈਂਦੀ ਹਾਂ। ਭਾਂਡੇ ਜੇ ਤਾਂ ਮਾਂਜ।
ਚੱਲ ਦੋ ਦੋ ਰੋਟੀਆਂ ਕਾਲਜਾ ਨਿਕਲ ਨਿਕਲ ਜਾਂਦਾ। ਕਿੱਡੇ ਮੋਟੇ ਨੇ। ਰੋਟੀ ਹੈ ਨੀ। ਮਨਪ੍ਰੀਤ ਪੁੱਤ, ਮਨਪ੍ਰੀਤ ਏ।
ਹਾਂ, ਹੁਣ ਕੀ ਚਾਹੀਦਾ ਤੁਹਾਨੂੰ?
ਨੀ ਧੀਏ, ਮੇਰਾ ਕਾਲਜਾ ਨਿਕਲ ਨਿਕਲ ਜਾਂਦਾ ਗਾ। ਦੋ ਰੋਟੀਆਂ ਖਾਣੀਆਂ ਸੀ ਮੈਂ, ਡੱਬੇ 'ਚ ਰੋਟੀ ਹੈ ਨਹੀਂ।
ਹਾਂ, ਹੈ ਨਹੀਂ, ਦਿਖਦਾ ਰਹੀ ਹੈ ਵੀ ਹੈ ਨਹੀਂ, ਫਿਰ ਮੈਂ ਕਿਹੜਾ ਆਲੋ ਕਰ ਦੱਸੂਗੀ ਅੱਗੇ ਕਿ ਵੀ ਹੈ ਨਹੀਂ ਗੀ।
ਨੀ ਧੀਏ, ਮੈਨੂੰ ਭੁੱਖ ਬਾਹਲੀ ਲੱਗੀ ਹੈਗੀ।
ਮੰਮੀ, ਜੇ ਭੁੱਖ ਲੱਗੀ ਹੈ ਨਾ ਤਾਂ ਲਾ ਕੇ ਖਾ ਲਓ, ਉਹ ਫਰਿੱਜ 'ਚ ਆਟਾ ਚੱਕਿਆ ਪਿਆ ਹੈ। ਅਸੀਂ ਤਾਂ ਆਪਦੇ ਜੋਗੀਆਂ ਲਾਈਆਂ ਸੀ, ਉਹ ਖਾ ਕੇ ਚਲੇ ਗਏ ਤੇ ਮੈਂ ਖਾ ਕੇ ਆਪਦਾ ਅੰਦਰ ਬਹਿ ਗਈ ਸੀ।
ਨੀ ਧੀਏ, ਜੇ ਤੂੰ ਮੈਨੂੰ ਸੁਨੇਹਾ ਦੱਸ ਦਿੰਦੀ। ਇੱਕ ਨਾ ਸਿਖਰ ਦੁਪਹਿਰਾ ਗਾ, ਸਿਖਰ ਦੁਪਹਿਰੇ ਕਿੱਥੇ ਮੈਥੋਂ ਟੁੱਕ ਪੱਕਦਾ ਗਾ, ਦਿਖਦਾ ਅੱਖਾਂ ਤੋਂ ਮੈਨੂੰ ਊਂ ਘੱਟ ਹੈਗਾ।
ਫਿਰ ਤੁਹਾਨੂੰ ਕਿਹੜਾ ਅੰਧਰਾਤਾ ਹੋਇਆ? ਨਾਲੇ ਅੰਧਰਾਤੇ ਵਾਲਾ ਬੰਦਾ ਵੀ ਨਾ ਰਾਤ ਨੂੰ ਹੀ ਨਹੀਂ ਦੇਖ ਸਕਦਾ, ਦਿਨੇ ਤਾਂ ਉਹਨੂੰ ਵੀ ਦਿਖਦਾ ਹੀ ਹੁੰਦਾ ਹੈ। ਤੁਹਾਨੂੰ ਦਿਖਦਾ ਨਾ, ਚੱਕ ਕੇ ਬਣਾ ਲਓ। ਨਾਲੇ ਮੈਂ ਐਡੀ ਵਿਹਲੀ ਨਹੀਂ ਹੈਗੀ ਤੁਹਾਨੂੰ ਦੱਸਣ ਜਾਊਂਗੀ ਵੀ ਰੋਟੀ ਹੈ ਨਹੀਂ ਕਿ ਆਪਦੀ ਬਣਾ ਕੇ ਖਾ ਲਿਓ।
ਚੱਲ ਧੀਏ, ਤੇਰੀ ਮਰਜ਼ੀ ਹੈਗੀ।
ਐਡੇ ਵੀ ਮੰਮੀ ਤੁਸੀਂ ਹਾਰੇ ਨਹੀਂ ਹੈਗੇ, ਆਪਦਾ ਨਾ ਆਪ ਕਰਕੇ ਖਾ ਲਿਆ ਕਰੋ ਮਾੜਾ ਮੋਟਾ, ਸਾਰਾ ਕੁਝ ਮੇਰੇ ਹੱਥਾਂ ਕੰਨੀ ਨਾ ਝਾਕਿਆ ਕਰੋ ਵੀ ਮੈਂ ਹੀ ਕਰਕੇ ਦਊਂਗੀ। ਲਾ ਕੇ ਆਪਦੀਆਂ ਖਾ ਲਿਓ, ਨਾਲੇ ਚਾਹ ਬਣਾ ਲਿਓ, ਮੈਂ ਵੀ ਪੀ ਲੂੰਗੀ, ਸਿਰ ਦੁਖੀ ਜਾਂਦਾ ਮੇਰਾ ਵੀ।
ਓਹੋ, ਮੈਨੂੰ ਤਾਂ ਇਹ ਲੱਗਦਾ ਸੀ ਵੀ ਨੂੰਹ ਚੰਗੀ ਹੋਊਗੀ, ਮੈਨੂੰ ਰੋਟੀ ਦੇਊਗੀ, ਪਰ ਐਂ ਨਹੀਂ ਪਤਾ ਵੀ ਮਣਾ ਆਪਦੀ ਮਚਾ ਕੇ ਸੇਕਣੀ ਪਊ। ਹੁਣ ਮੈਨੂੰ ਕਿੱਥੇ ਦਿਖਦਾ ਭਾਲਦਾ ਗਾ ਸਿਖਰ ਦੁਪਹਿਰੇ, ਹੁਣ ਕਿਹੜੇ ਪੱਕੂਗੀ ਮੈਥੋਂ ਰੋਟੀ। ਮਣਾ ਦੇਖੀ ਜਾਊ, ਮੈਂ ਤਾਂ ਪਾਣੀ ਦੀ ਘੁੱਟ ਪੀ ਲੈਂਦੀ ਹਾਂ, ਪਰ ਕਹਿੰਦੀ ਚਾਹ ਕਰਕੇ ਦੇ। ਚੱਲ ਚਾਹ ਕਰ ਦਿੰਦੀ ਹਾਂ ਪਹਿਲਾਂ। ਓਹੋ।
ਸੋਹਣੀ ਲੱਗਦੇ ਆ ਹਨਾ, ਆਹੀ ਪਾ ਕੇ ਜਾਊਂ ਨਵੇਂ ਸੂਟ ਨਾਲ। ਦੇਖਦੀ ਹਾਂ, ਪੁੱਛਦੀ ਹਾਂ ਵੀ ਪਰਸੋਂ ਤੱਕ ਮੰਨਦਾ ਜਾਂ ਨਹੀਂ ਮੰਨਦਾ। ਮਨਾ ਤਾਂ ਮੈਂ ਲਊਂ ਆਪੇ, ਆਉਣ ਦੀ ਦੇਰ ਹੈ ਬਸ।
ਮਨਪ੍ਰੀਤ, ਚਾਹ ਦੀ ਘੁੱਟ ਬਣਾਈ ਆ ਤਾਂ ਲੈ ਕੇ ਆਈ ਯਾਰ।
ਹੁਣੀ ਕਹਿ ਕੇ ਆਈ ਆ ਮੰਮੀ ਨੂੰ, ਬਣਾ ਰਹੇ ਨੇ, ਲਿਆਉਣੀ ਆ।
ਮੰਮੀ ਬਣਾਈ ਜਾਂਦੀ ਐ, ਤੂੰ ਬਣਾ ਲੈਂਦੀ।
ਮੈਂ ਨਾ ਕੰਮ ਕਰਕੇ ਥੱਕ ਗਈ ਸੀ, ਮੈਂ ਮੰਮੀ ਨੂੰ ਕਹਿਤਾ ਚੱਲ ਵੀ ਇੱਕ ਚਾਹ ਹੀ ਆ ਤੁਸੀਂ ਬਣਾ ਦਿਓ।
ਇਹੋ ਜਿਹਾ ਕਿਹੜਾ ਕੰਮ ਕਰ ਲਿਆ ਥੱਕਣ ਵਾਲਾ? ਲੱਗੀ ਤਾਂ ਦੁਪਹਿਰੇ ਤੱਕ ਉਹ ਪਈ ਐ ਕੰਮ ਕਰਨ।
ਹਾਂ ਹਾਂ, ਤੁਹਾਨੂੰ ਤਾਂ ਉਹੀ ਦਿਖਦੇ ਨੇ ਕੰਮ ਕਰਦੇ, ਮੈਂ ਤਾਂ ਤੁਹਾਨੂੰ ਦਿਖਦੀ ਨਹੀਂ ਨਾ ਕੰਮ ਕਰਦੀ, ਓਦਾਂ ਬਥੇਰਾ ਦਿਖ ਜਾਂਦੀ ਆ ਤੁਹਾਨੂੰ ਬੈਠੀ ਹੋਈ, ਜਿਵੇਂ ਹੁਣ ਦਿਖ ਗਈ।
ਉਹ ਜਿਵੇਂ ਵਿਹਲੀ ਬੈਠੀ ਸੀ ਤੂੰ, ਤੂੰ- ਤੈਨੂੰ ਤਾਂ ਹੀ ਕਿਹਾ ਹੈ। ਨਾਲੇ ਇੰਨਾ ਕੁ ਤਾਂ ਮੈਨੂੰ ਵੀ ਪਤਾ ਘਰੇ ਕੰਮ ਕੌਣ ਕਰਦਾ ਤੇ ਕੌਣ ਨਹੀਂ ਕਰਦਾ।
ਹਾਂ ਹਾਂ, ਚੱਲ ਤੁਹਾਡੇ ਦਾ ਤਾਂ ਮੈਂ ਕੰਮ ਕਰਦੀ ਹੋ ਨਹੀਂ, ਚਲ ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਕਰਦੀ, ਮੈਂ ਤੇ ਮੂੰਹੋਂ ਕਹਿ ਦਿੰਨੀ ਆ। ਤੁਹਾਨੂੰ ਚਾਹ ਚਾਹੀਦੀ ਆ, ਤੁਹਾਨੂੰ ਚਾਹ ਮਿਲ ਜੂ, ਚਾਹੇ ਮੰਮੀ ਬਣਾਵੇ ਚਾਹੇ ਮੈਂ ਬਣਾਵਾਂ, ਗੱਲ ਤਾਂ ਇੱਕੋ ਹੀ ਆ। ਨਾਲੇ ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀ ਵੀ ਮੈਂ ਨਾ ਪਰਸੋਂ ਤੱਕ ਪਿੰਡ ਜਾਣਾ ਤੇ ਮੈਨੂੰ ਪੰਦਰਾਂ ਸੌ ਦੋ ਹਜ਼ਾਰ ਰੁਪਏ ਵਾਂਗੂ ਪੈਸੇ ਚਾਹੀਦੇ ਸੀ।
ਪਿੰਡ ਜਾਣਾ ਆ? ਹੁਣ ਤਾਂ ਪਿੱਛੇ ਜਿਹੇ ਜਾ ਕੇ ਆਈ ਆ ਯਾਰ, ਹੁਣ ਤਾਂ ਪਿੰਡ ਕੀ ਕਰਨ ਜਾਣਾ?
ਤੁਹਾਨੂੰ ਤਾਂ ਚਾਰ ਮਹੀਨਿਆਂ ਦਾ ਵੀ ਹੁਣ ਹੀ ਲੱਗਦਾ।
ਉਹ ਫਿਰ ਚਾਰ ਮਹੀਨੇ ਕਿੰਨੇ ਕੁ ਹੁੰਦੇ ਆ? ਇਹ ਥੋੜੀ ਐ ਵੀ ਨਿੱਤ ਦੇ ਪੇਕੀ ਖੜੇ ਰਹੋ, ਘਰ-ਬਾਰ ਵੀ ਦੇਖ ਲਿਆ ਕਰੋ ਮਾੜਾ ਮੋਟਾ।
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਮਿਲਣ ਜਾਣਾ ਤੇ ਮੈਂ ਜਾਣਾ ਹੀ ਜਾਣਾ।
ਚਲ ਉਹ ਵੀ ਠੀਕ ਹੈ ਤੂੰ ਜਾਣਾ ਹੈ। ਪਰ ਪਿੰਡ ਜਾਣ ਲਈ ਆਹ ਪੰਦਰਾਂ ਸੌ ਦੋ ਹਜ਼ਾਰ ਕਰਨਾ ਕੀ ਆ? ਹੁਣ ਤਾਂ ਬੱਸਾਂ ਦਾ ਕਿਰਾਇਆ ਵੀ ਨੀ ਲੱਗਦਾ।
ਜੇ ਬੱਸਾਂ ਦਾ ਕਿਰਾਇਆ ਫ੍ਰੀ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸੂਟ ਵੀ ਲੋਕ ਫ੍ਰੀ ਵੰਡੀ ਜਾਂਦੇ ਆ। ਮੈਂ ਜਦੋਂ ਪਿੰਡ ਜਾਊਂਗੀ ਕੋਈ ਨਵਾਂ ਸੂਟ ਪਾ ਕੇ ਜਾਊਂਗੀ, ਪਹਿਲਾਂ ਵਾਲੇ ਸਾਰੇ ਮੈਂ ਪਾ ਲਏ।
ਉਹ ਕਿੱਥੇ ਪਾ ਲੇ? ਇੱਕ ਇੱਕ ਵਾਰੀ ਮਸਾਂ ਸੂਟ ਪਾਉਣੀ ਆ, ਉਹ ਪੇਟੀ ਭਰੀ ਪਈ ਆ, ਅਲਮਾਰੀ ਭਰੀ ਪਈ ਐ। ਦੱਸ ਇੰਨੇ ਸੂਟਾਂ ਦਾ ਕਰੇਂਗੀ ਕੀ ਭਲਾ ਤੂੰ?
ਦਾਜ ਚ ਲੈ ਕੇ ਜਾਊਂਗੀ, ਅੱਗੇ ਇੱਕ ਵਿਆਹ ਹੋਰ ਕਰਾ ਲੂੰਗੀ। ਕੀ ਕਰੇਂਗੀ ਨਾਲੇ ਹੋਰ? ਮੈਨੂੰ ਐ ਦੱਸੋ ਜੀ, ਜੇ ਮੈਂ ਇੱਕ ਸੂਟ ਲੈ ਲੂੰਗੀ ਨਾ ਕੁਝ ਘਸ ਜੂਗਾ? ਕਿੱਥੇ ਇੰਨੇ ਖਰਚੇ ਕਰਦੇ ਹੋ, ਜੇ ਪੰਦਰਾਂ ਸੌ ਰੁਪਏ ਮੈਨੂੰ ਸੂਟ ਵਾਸਤੇ ਦੇ ਦੋਗੇ, ਕਿਧਰੇ ਨਹੀਂ ਥੋੜੀ ਫੈਕਟਰੀ ਨੂੰ ਘਾਟਾ ਪੈਣ ਲੱਗਿਆ।
ਉਹ ਮੇਰੀਆਂ ਫੈਕਟਰੀਆਂ ਤਾਂ ਜੇ ਚੱਲਦੀਆਂ ਹੁਣ ਫੇਰ ਕਾਹਨੂੰ ਤੈਨੂੰ ਸੁਣਾਵਾਂ ਮੈਂ? ਰੁਪਈਆ ਤਾਂ ਕਦੇ ਜ਼ਹਿਰ ਖਾਣ ਨੂੰ ਵੀ ਨਹੀਂ ਹੁੰਦਾ ਕੋਲੇ।
ਐ ਕਰੋ ਤੁਸੀਂ ਮੈਨੂੰ ਪੰਦਰਾਂ ਸੌ ਦੇ ਦਿਓ, ਵਿੱਚੋਂ ਜ਼ਹਿਰ ਖਾਣ ਨੂੰ ਜਿੰਨੀ ਮਰਜ਼ੀ ਲੈ ਲਿਓ।
ਉਹ ਚੰਗਾ ਚੱਲ, ਬਾਹਲੀ ਭਕਾਈ ਨਾ ਮਾਰ, ਚਾਹ ਦੀ ਘੁੱਟ ਲਿਆ ਕੇ ਦੇ ਮੈਨੂੰ, ਲੈ ਲਈ ਪੰਦਰਾਂ ਸੌ ਵੀ।
ਚਲ ਕੋਈ ਨਾ, ਮੰਮੀ ਨੇ ਬਣਾਤੀ ਹੋਣੀ, ਮੈਂ ਲੈ ਕੇ ਆਉਂਦੀ ਹਾਂ।
ਲਿਆ ਦੇ।
ਪੱਕਾ ਦੇ ਦੋਗੇ ਨਾ ਪੰਦਰਾਂ ਸੌ?
ਉਹ ਕਹਿ ਤਾਂ ਗੁਰੂਆ ਦੇ ਦੂੰਗਾ, ਤੇਰਾ ਤਾਂ ਤੀਜੇ ਦਿਨ ਦਾ ਸਿਆਪਾ ਹੈ, ਆਪ ਨੂੰ ਤਾਂ ਕਰਨਾ ਹੀ ਪਊ ਇਹਨਾਂ ਦਾ।
ਅੱਜ ਮਸਾਂ ਘਰੋਂ ਨਿਕਲਿਆ ਗਿਆ। ਮੈਂ ਦੇਖੀ ਕਿੰਨਾ ਸੋਹਣਾ ਘਰ ਬਣਾ ਲਿਆ ਇਹਨਾਂ ਨੇ ਵੀ, ਵਧੀਆ ਸਭ ਨੇ ਕਰ ਲਿਆ। ਹਮ, ਆਪਦੇ ਘਰੇ ਕਿੰਨੀ ਖੁਸ਼ੀ ਹੁੰਦੀ ਹੈ ਵੜਦੇ ਹੋਏ। ਮਸਾਂ ਆਈ ਹਾਂ ਮੈਂ ਤਾਂ। ਲੈ ਆ ਬੈਠੀ ਆ, ਕੀ ਕਰੀ ਨੀ ਆ ਮਾਂ? ਜਦੋਂ ਮੈਂ ਆਉਣੀ ਨਾ ਤੂੰ ਚੁੱਲ੍ਹੇ ਮੂਹਰੇ ਬੈਠੀ ਹੁੰਨੀ ਆ।
ਹੋਰ ਧੀਏ, ਹੋਰ ਸੁਣਾ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਠੀਕ ਆ ਪੁੱਤ, ਤੂੰ ਮੈਨੂੰ ਦੱਸਿਆ ਹੀ ਨਹੀਂ।
ਲੈ ਹੁਣ ਧੀਆਂ ਦੱਸ ਕੇ ਆਇਆ ਕਰਨਗੀਆਂ।
ਚੱਲ ਪੁੱਤ ਤੂੰ ਬੈਠ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ ਘੁੱਟ।
ਲੈ ਮੈਂ ਪਾਣੀ ਤਾਂ ਆਪੇ ਪੀ ਲੂੰਗੀ, ਤੂੰ ਉਰੇ ਆ ਜਾ।
ਮੈਂ ਲਿਆ।
ਬਸ ਪਾਣੀ ਪੀਤੇ ਪਏ, ਤੂੰ ਉਰੇ ਆ ਜਾ, ਮੇਰੀ ਗੱਲ ਸੁਣ ਮੇਰੀ।
ਹਾਂ ਪੁੱਤ ਦੱਸ।
ਪਹਿਲਾਂ ਮੈਨੂੰ ਐਂ ਦੱਸ ਨਾ, ਤੂੰ ਚੁੱਲ੍ਹੇ ਤੇ ਚੌਵੀ ਘੰਟੇ ਤੂੰ ਹੀ ਬੈਠੀ ਰਹਿੰਦੀ, ਕਦੇ ਉਹਨੂੰ ਵੀ ਕਹਦਾ ਕਰ ਆਪ ਕਿੱਥੇ ਉਹ?
ਨੀ ਧੀਏ, ਬਸ ਜਿਹੜਾ ਬੇਲਾ ਦੇਖਿਆ ਨੀ ਉਹੀ ਚੰਗਾ, ਆਪਦੇ ਪੁੱਤ ਦੀ ਮਾਰੀ ਦਸੌਂਡੇ ਭਰਦੀ ਆ।
ਭਰੀ ਚੱਲ ਫਿਰ, ਆਪ ਔਖੀ ਹੋਈ ਚੱਲ, ਨਾ ਮੈਨੂੰ ਕੁਛ ਕਹਿਣ ਦਿੰਨੀ ਉਹਨੂੰ।
ਨਾ ਧੀਏ, ਸੋਡਾ ਫਰਕ ਪੈ ਜੂ, ਅਸਤਾ ਕੇ ਸੱਸ ਨੂੰ ਲੜੀਆਂ ਚੁੱਲ੍ਹੇ ਚੌਂਕੇ ਚੜੀਆਂ।
ਉਹ ਤਾਂ ਚੱਲ ਤੇਰੀ ਗੱਲ ਨੂੰ ਮੰਨਦੀ ਆ, ਪਰ ਇੰਨਾ ਵੀ ਨਾ ਤੰਗ ਕਰੇ, ਮਾੜਾ ਮੋਟਾ ਆਪ ਵੀ ਹੱਥ ਹਿਲਾ ਲਿਆ ਕਰੇ।
ਚੱਲ ਜਿਹੜਾ ਪੁੱਤ ਮੇਰੇ ਕਰਮਾਂ 'ਚ ਲਿਖਿਆ ਗਾ, ਤੈਨੂੰ ਪਤਾ ਗਾ ਫਿਰ। ਉਹ
ਕੀ ਕਰਮਾਂ 'ਚ ਲਿਖਿਆ ਹੈਗਾ? ਹੁਣ ਤੇਰੇ ਗੋਡੇ ਗਿੱਟੇ ਚੱਲਦੇ ਨਹੀਂਗੇ ਹੈ, ਕਿੱਥੇ ਤਾਂ ਤੂੰ ਬਹਿ ਕੇ ਖਾਣੀਆਂ ਸੀ, ਕਿੱਥੇ ਉਹ ਮਹਾਰਾਣੀ ਬਣੀ ਬੈਠੀ ਆ।
ਲੈ, ਮੈਨੂੰ ਲੱਗਦਾ ਫੇਰ ਆ ਗਈ। ਹੁਣ ਤਾਂ ਮੈਨੂੰ ਕਹਿੰਦੇ ਸੀ ਵੀ ਤੀਜੇ ਦਿਨ ਤੁਰ ਲੈਣੀ ਆ, ਆਪਦੀ ਭੈਣ ਨੂੰ ਤਾਂ ਜਮਾ ਨਹੀਂ ਕਹਿੰਦੇ, ਆਪ ਵੀ ਦੂਜੇ ਤੀਜੇ ਦਿਨ ਹੀ ਆ ਜਾਂਦੀ ਹੈ। ਉਹ ਕਹਿੰਦੇ ਹੁੰਦੇ ਨੇ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ, ਪਤਾ ਨਹੀਂ ਕਿੰਨੇ ਕੁ ਦਿਨ ਰਹੂਗੀ। ਕਿਤੇ ਬੁੜੀ ਨੇ ਜਾਣ ਕੇ ਨਾ ਬੁਲਾ ਲਈ ਹੋਵੇ ਵੀ ਇਹਨੇ ਜਾਣਾ ਹੈ, ਤੂੰ ਵੀ ਆ ਜਾ। ਇਹਨਾਂ ਦੇ ਤਾਂ ਕੰਨ ਬਲੇਲ ਪਈ ਉਹ। ਆ ਦੇਖਾਂ ਤਾਂ ਸਹੀ ਜਾ ਕੇ ਕੀ ਕਹਿੰਦੀ ਹੈ।
ਲੈ ਹੁਣ ਮੈਂ ਬੋਲੀ ਜਾਂਦੀ, ਮੈਨੂੰ ਪਤਾ ਨਹੀਂ ਲੱਗਦਾ ਨਹੀਂ ਚੱਲਦਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਠੀਕ ਹੋ?
ਠੀਕ ਤਾਂ ਹੈਗੀ ਆ, ਮਾੜਾ ਮੋਟਾ ਅੰਦਰੋਂ ਨਿਕਲ ਜਿਆ ਕਰ, ਆਏ ਗਏ ਨੂੰ ਦੇਖ ਲਿਆ ਕਰ, ਪਾਣੀ ਪੂਣੀ ਫੜਾ ਦਿਆ ਕਰ।
ਲੈ ਭੈਣੇ, ਮੈਂ ਜਦੋਂ ਦੇਖਿਆ ਮੈਂ ਜਦੀ ਬਾਹਰ ਆ ਗਈ, ਤੁਸੀਂ ਤਾਂ ਆਉਂਦੇ ਹੀ ਨਾ ਨ- ਨਗੋਚਾ ਕੱਢਣ ਲੱਗ ਜਾਂਦੇ ਹੋਗੇ। ਨੋਕ ਝੋਕ ਤੁਹਾਡੀ ਤਾਂ ਚੱਲਦੀ ਓ ਰਹਿੰਦੀ ਆ, ਮੰਮੀ ਤਾਂ ਹਟਦੀ ਨਹੀਂ, ਤੁਸੀਂ ਵੀ ਆ ਕੇ ਆਹੀ ਕੁਛ ਕਰਨਾ ਹੁੰਦਾ।
ਲੈ ਦੱਸ,
ਇਦੋਂ ਤਾਂ ਫਿਰ ਨਾ ਹੀ ਆਇਆ ਕਰੋ ਜੇ ਇੰਨੀ ਆਕੜ ਰੱਖਣੀ ਹੁੰਦੀ ਹੈ।
ਲੈ ਹੱਦ ਹੋ ਗਈ ਨਾ, ਕਿਉਂ ਨਾ ਆਵਾ, ਮੇਰੇ ਵੀ ਪਿਓ ਦਾ ਘਰ ਹੈ ਇਹ।
ਚੱਲ ਧੀਏ, ਤੂੰ ਨਾ ਬੋਲ।
ਨਾ ਬੋਲਾਂ ਨਾ ਮਾਂ, ਹੁਣ ਸਵੇ- ਸਾਹਮਣੇ ਕਹੀ ਜਾਂਦੀ, ਉਹਨੇ ਸ਼ਰੇਆਮ ਹੀ ਕਹਤਾ, ਕਹਿੰਦੀ ਆਇਆ ਨਾ ਕਰੋ। ਨਾਲੇ ਚੌਵੀ ਘੰਟੇ ਜਦੋਂ ਮੈਂ ਆਉਣੀ ਆ ਉਦੋਂ ਮਾਂ ਇੱਥੇ ਹੀ ਬੈਠੀ ਹੁੰਦੀ ਆ, ਕੋਈ ਕੁਛ ਨਾ ਕੁਛ ਕਰਦੀ ਹੁੰਦੀ ਆ, ਤੂੰ ਹਮੇਸ਼ਾ ਅੰਦਰ ਹੀ ਨਿਕਲ ਕੇ ਆਉਣੀ ਆ।
ਹਾਂ ਹਾਂ, ਪਹਿਲਾਂ ਤਾਂ ਕੰਮ ਆ ਕੇ ਤੁਸੀਂ ਕਰ ਜਾਂਦੇ ਹੋ ਜਾਂ ਮੰਮੀ ਉਹ ਲੱਗੀ ਰਹਿੰਦੀ ਹੈ ਨਾ। ਜਦੋਂ ਮੰਮੀ ਤੇਰੇ ਕੋਲ ਦਸ ਦਸ ਦਿਨ ਲਾ ਆਉਂਦੀ ਹੈ, ਉਦੋਂ ਘਰੇ ਮੈਂ ਹੀ ਕੰਮ ਕਰਦੀ ਆ। ਨਾਲੇ ਆ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅੰਦਰ ਵੜੀ ਰਹਿੰਦੀ ਆ? ਮੇਰੇ ਕਮਰੇ, ਮੈਂ ਚਾਹੇ ਅੰਦਰ ਬੈਠਾ, ਚਾਹੇ ਬਾਹਰ ਬੈਠਾ, ਚਾਹੇ ਕੋਠੇ ਤੇ ਚੜਾ, ਤੁਸੀਂ ਨੇ ਮੇਰੇ ਤੋਂ ਕੀ ਲੈਣਾ?
ਨੀ ਧੀਏ, ਤੂੰ ਕਿਉਂ ਬੋਲਦੀ ਆ? ਜਿੰਨਾ ਚਿਰ ਮੈਂ ਬੈਠੀ ਆ ਓਨਾ ਚਿਰ ਤਾਂ ਇਹਦਾ ਹੱਕ ਹੀ ਆ ਭਾਈ, ਇਹ ਘਰੇ ਆਊਗੀ। ਜਦੋਂ ਮੈਂ ਅੱਖਾਂ ਮੀਚ ਗਈ ਉਦੋਂ ਤੁਹਾਡੀ ਬਰਤਨ ਦੀ ਰਿਸ਼ਤੇਦਾਰੀ ਰਹਿ ਗਈ।
ਮਾਂ ਇਹ ਤਾਂ ਤੇਰੇ ਹੁੰਦੇ ਨਹੀਂ, ਮੈਨੂੰ ਬੜ ਝੱਲਦੀ ਗੀ, ਤੇ ਜਦੋਂ ਤੂੰ ਮਰ ਗਈ ਫਿਰ ਤਾਂ ਮੈਨੂੰ ਦਿਲ ਹੀ ਨਹੀਂ ਚੜਨ ਦੇਣਾ ਇਹਨਾਂ ਨੇ।
ਆਵੇ ਜੀ ਸੱਦ ਕੇ ਆਵੇ, ਜਿਵੇਂ ਲੋਕਾਂ ਦੀਆਂ ਕੁੜੀਆਂ ਆਉਂਦੀਆਂ ਨੇ ਨਾ। ਅਸੀਂ ਵੀ ਤਾਂ ਆਪਦੇ ਪੇਕੇ ਜਾਂਦੀਆਂ ਹੀ ਆ, ਕਦੇ ਆਦੀ ਭਰਜਾਈ ਮੂਹਰੇ ਸਾਹ ਨਹੀਂ ਕੱਢਿਆ। ਚੁੱਪ ਕਰਕੇ ਜਾਂਦੀ ਆ, ਦੋ ਦਿਨ ਮਿਲ ਕੇ ਆ ਜਾਂਦੀ ਆ ਵਾਪਸ। ਇਹਦੇ ਵਾਂਗੂ ਨਹੀਂ ਜਾਣ ਸਾਰ ਆਰਡਰ ਮਾਰਨ ਲੱਗ ਜਾਂਦੀਆਂ। ਵੀਹ ਵਾਰੀ ਆਇਆ ਕਰੇ, ਪਰ ਲੋਕਾਂ ਦੀਆਂ ਕੁੜੀਆਂ ਵਾਂਗੂ। ਸਿੱਧੀ ਗੱਲ ਆ, ਮੇਰੇ ਤੋਂ ਨਹੀਂ ਇਹਨਾਂ ਦੀ ਧੌਂਸ ਝੱਲੀ ਜਾਂਦੀ, ਆ ਕੇ ਲੱਗ ਜਾਊਗੀ ਰੋਹ ਮਾਰਨ।
ਦੇਖ ਦੇਖ ਮਾਂ ਕਿਵੇਂ ਬੋਲ ਕੇ ਜਾਂਦੀ ਹੈ। ਕਦੇ ਸਿੱਧੇ ਮੂੰਹ ਬੁਲਾਉਂਦੀ ਆਈ ਨੂੰ? ਕਦੇ ਨਹੀਂ ਇਹਨੇ ਦੋ ਮਿੰਟ ਪਿਆਰ ਨਾਲ ਗੱਲ ਕੀਤੀ ਹੋਵੇ ਮੇਰੇ ਨਾਲ। ਮੈਂ ਤਾਂ ਨਾ ਤੇਰੇ ਕਰਕੇ ਆ ਜਾਂਦੀ ਆ ਮਾਂ, ਮੇਰਾ ਕਿਹੜਾ ਜੀ ਕਰਦਾ ਇੱਥੇ ਆਉਣ ਨੂੰ ਇਹਦੀਆਂ ਸੁਣਨ ਨੂੰ।
ਧੀਏ,
ਮੈਂ ਤਾਂ ਆਪਦੇ ਘਰੇ ਸੌਖੀ ਬਸਦੀ ਆ।
ਚੱਲ ਸੌਖੀ ਬਸੇ ਤਾਂ ਇਹ ਉਹੀ ਗੱਲ ਆ, ਮੈਨੂੰ ਤਾਂ ਤੇਰੇ ਕਨਿਓ ਠੰਡੀ ਹਵਾ ਆਉਂਦੀ ਐ, ਇਧਰੋਂ ਤਾਂ ਮੈਂ ਸੌਖੀ ਆ। ਆ ਤਾਂ ਜਿਹੜਾ ਮੇਰੇ ਕਰਮਾਂ 'ਚ ਲਿਖਿਆ ਫਿਰ ਉਹ ਤਾਂ ਭੋਗਣਾ ਹੀ ਭੋਗਣਾ। ਪੁੱਤ, ਤੂੰ ਐ ਕਰ, ਮਨ ਨਾ ਹੌਲਾ ਕਰ, ਮੈਂ ਚਾਹ ਦੀ ਘੁੱਟ ਕਰਦੀ ਆਂਗੀ, ਚਾਹ ਦੀ ਘੁੱਟ ਪੀ ਲਾ। ਨਹੀਂ ਦੇਖ ਪੁੱਤ, ਤੇਰਾ ਭਰਾ ਤਾਂ ਮੈਨੂੰ ਜਮੀ ਨਹੀਂ ਕੁਛ ਕਹਿੰਦਾ।
ਉਸੇ ਦੀ ਕਮੀ ਆ, ਜੋ ਚੱਜ ਦਾ ਹੋਵੇ ਫਿਰ ਗੱਲਾਂ ਕਾਹਦੀਆਂ। ਉਹ ਕਹਿੰਦਾ ਹੀ ਨਹੀਂ, ਇਹਨੂੰ ਚਮਲਾ ਰੱਖਿਆਗਾ, ਉਹ ਕਹਿ ਨਹੀਂ ਸਕਦਾ ਇਹਨੂੰ।
ਚੱਲ ਚੱਲ ਧੀਏ, ਜਿਹੜੇ ਘਰੇ ਦੋ ਭਾਂਡੇ ਹੁੰਦੇ ਨੇ ਨਾ, ਉਹ ਖੜਕਦੇ ਹੁੰਦੇ ਨੇਗੇ।
ਮੇਰੇ ਵੀ ਪਿਓ ਦਾ ਘਰ ਹੈ ਇਹ।
ਚੱਲ ਧੀਏ, ਤੂੰ ਨਾ ਬੋਲ।
ਨਾ ਬੋਲਾਂ ਨਾ ਮਾਂ, ਹੁਣ ਸ- ਸਾਹਮਣੇ ਕਹੀ ਜਾਂਦੀ, ਉਹਨੇ ਸ਼ਰੇਆਮ ਹੀ ਕਹਿਤਾ, ਕਹਿੰਦੀ ਆਇਆ ਨਾ ਕਰੋ। ਨਾਲੇ ਚੌਵੀ ਘੰਟੇ ਜਦੋਂ ਮੈਂ ਆਉਣੀ ਆ ਉਦੋਂ ਮਾਂ ਇੱਥੇ ਹੀ ਬੈਠੀ ਹੁੰਦੀ ਆ, ਕੋਈ ਕੁਛ ਨਾ ਕੁਛ ਕਰਦੀ ਹੁੰਦੀ ਆ। ਤੂੰ ਹਮੇਸ਼ਾ ਅੰਦਰ ਹੀ ਨਿਕਲ ਕੇ ਆਉਣੀ ਆ।
ਮਨਪ੍ਰੀਤ, ਮੇਰਾ ਆਧਾਰ ਕਾਰਡ ਦੇ ਯਾਰ ਭਲ ਕੇ, ਅੱਜ ਅਪਡੇਟ ਕਰੀ ਜਾਂਦੇ ਆ, ਮੈਂ ਵੀ ਕਰਵਾਈ ਲਿਆਵਾਂ।
ਉੱਥੇ ਪਿਆ ਹੋਊਗਾ, ਲੈ ਜਾਓ।
ਕੀ ਹੋ ਗਿਆ? ਤੂੰ ਕਿਆ ਮੂੰਹ ਜਿਹਾ ਫੁਲਾ ਰੱਖਿਆ?
ਨਾ ਮੂੰਹ ਨਾ ਫੁਲਾਵਾਂ ਤਾਂ ਹੋਰ ਕੀ ਕਰਾਂ? ਇਸ ਤਰ੍ਹਾਂ ਨਾ ਮੇਰੀ ਜਮਾ ਇੱਜ਼ਤ ਨਹੀਂ ਹੈਗੀ। ਅੱਜ ਮੈਨੂੰ ਨਾ ਜਮਾ ਕਲੀਅਰਲੀ ਪਤਾ ਲੱਗ ਗਿਆ।
ਹੁਣ ਹੋ ਕੀ ਗਿਆ? ਮੈਨੂੰ ਪਹਿਲਾਂ ਦੱਸੇਂਗੀ ਵੀ ਤਾਂ ਸਹੀ, ਕਿਹਨੇ ਕੀ ਕਹਿਤਾ?
ਹੋਣਾ ਕੀ ਹਾਂ, ਪਹਿਲਾਂ ਮਾਂ ਘੱਟ ਆ ਜਾਂ ਤੁਸੀਂ ਘੱਟ ਹੋ ਮੇਰੀ ਬੇਇੱਜ਼ਤੀ ਕਰਨ ਵਾਸਤੇ? ਆ ਜਿਹੜਾ ਹੁਣ ਰਹਿੰਦਾ ਖੁੰਦਾ ਭੈਣ ਵੀ ਆ ਗਈ, ਤੀਜੇ ਦਿਨ ਆ ਜਾਂਦੀ ਆ ਮੂੰਹ ਚੱਕ ਕੇ। ਹਜੇ ਤੁਸੀਂ ਮੈਨੂੰ ਕਹਿੰਦੇ ਸੀ ਵੀ ਚਾਰ ਮਹੀਨੇ ਬਾਅਦ, ਉਹ ਕੱਲ ਜਾ ਕੇ ਆਈ ਆ। ਨਾ ਦਸ ਦਿਨ ਹੀ ਹੋਇਆ ਜੇ ਭੈਣ ਆਈ ਨੂੰ, ਅੱਜ ਦੁਬਾਰੇ ਆ ਗਈ।
ਭੈਣ ਆ ਗਈ? ਬਾਖਰ ਤਾਂ ਦਿਖੀ ਨਹੀਂ, ਕਿੱਥੇ ਆ ਭੈਣ?
ਹੋਣੀ ਕਿੱਥੇ ਆ? ਨਾ ਜੇ ਘਰੇ ਹੋਊ ਤਾਂ ਹੀ ਦਿਖੂ। ਆਉਣ ਸਾਰ ਮੰਮੀ ਲੈ ਗਈ ਉਹਨੂੰ। ਮੈਨੂੰ ਲੱਗਦਾ ਹੈ ਪਹਿਲਾਂ ਵਾਂਗੂ ਡੀਪੂ ਤੇ ਲੈ ਕੇ ਗਈ ਹੈ। ਨਿੱਤ ਨਵਾਂ ਸੂਟ ਲੈ ਕੇ ਜਾਂਦੀ ਹੈ, ਇੱਕ ਇੱਕ ਨਹੀਂ, ਨਾਲੇ ਤਿੰਨ ਤਿੰਨ ਚਾਰ ਚਾਰ। ਦੱਸਦੇ ਨੇ ਮੈਨੂੰ ਡੀਪੂ ਵਾਲੇ।
ਓਏ ਉਹ ਤਾਂ ਗੱਲਾਂ ਛੱਡ, ਮੈਨੂੰ ਐਂ ਦੱਸ ਤੈਨੂੰ ਕੀ ਕਹਿਤਾ ਉਹਨੇ?
ਜਦੋਂ ਆਈ ਸੀ ਨਾ, ਆ ਕੇ ਬਹਿ ਗਈ। ਮੈਂ ਤਾਂ ਬਸ ਹਾਲ ਚਾਲ ਪੁੱਛਣ ਗਈ ਸੀ। ਮੈਂ ਕਿਹਾ ਨਾਲੇ ਪਾਣੀ ਫੜਾ ਦੂੰਗੀ, ਨਾਲੇ ਚਾਹ ਕਰ ਦੂੰਗੀ। ਜਾਣ ਸਾਰ ਮੇਰੇ ਗਲ ਪੈ ਗਈ। ਆਖੇ ਤੂੰ ਤਾਂ ਅੰਦਰ ਵੜੀ ਰਹਿਨੀ ਆ, ਸਾਰਾ ਦਿਨ ਅੰਦਰ ਰਹਿਨੀ ਆ। ਵੀ ਕੀ ਦੱਸ ਨਾ, ਜੇ ਆਹ ਛੱਤਾਂ ਪਾਈਆਂ ਨੇ ਅੰਦਰ ਬੈਠਣ ਵਾਸਤੇ ਪਾਈਆਂ ਨੇ, ਹੋਰ ਬੀਚ ਜਾ ਕੇ ਬਹਿ ਜਾ ਕਰਾਂ।
ਉਹ ਮੈਨੂੰ ਤੇਰਾ ਵੀ ਪਤਾ ਹੀ ਹੈ, ਤੂੰ ਮਾੜਾ ਮੋਟਾ ਕੁਝ ਬੋਲੀ ਹੋਏਗੀ ਪਹਿਲਾਂ, ਨਹੀਂ ਉਹ ਪਹਿਲਾਂ ਕਿੱਥੋਂ ਬੋਲਦੀ ਹੈ ਕੁਛ।
ਮੈਂ ਕੁਛ ਨਹੀਂ ਬੋਲੀ।
ਚਲ ਕੋਈ ਨਾ, ਤੈਨੂੰ ਐਵੇਂ ਉਹਦੇ ਨਾਲ ਲੜਨ ਦੀ ਲੋੜ ਨਹੀਂ ਹੈਗੀ। ਆਈ ਹੈਗੀ ਪਰ ਲ- ਰਹਿ ਲੈਣ ਦੇ, ਜਿਹੜਾ ਇੱਕ ਅੱਧੀ ਰਾਤ ਰਹਿਣਾ ਹੈਗਾ ਉਹਨੇ ਆਪੇ ਮੁੜ ਜਾਊਗੀ।
ਹਾਂ ਹਾਂ, ਇੱਕ ਅੱਧੀ ਰਾਤ ਰਹਿ ਕੇ ਮੁੜ ਜੂਗੀ। ਆ ਤੁਹਾਨੂੰ ਖੁੰਝੇ ਲਾ ਜਾਂਦੀ ਹੈ ਜਦੋਂ ਆਉਂਦੀ ਆ ਵੀਹ ਦਿਨਾਂ ਬਾਅਦ ਨਿੱਤ ਨਵਾਂ ਸੂਟ। ਨਾ ਤੁਸੀਂ ਤਾਂ ਮੈਨੂੰ ਕਹਿੰਦੇ ਸੀ ਚਾਰ ਮਹੀਨਿਆਂ ਬਾਅਦ ਵੀ ਤੈਨੂੰ ਸੂਟ ਨੂੰ ਕੀ ਹੋਇਆ, ਨਾ ਹੁਣ ਤੁਹਾਡੀ ਭੈਣ ਨੂੰ ਕੀ ਹੋਇਆ ਹੁੰਦਾ ਜਿਹੜਾ ਤੀਜੇ ਦਿਨ ਆ ਜਾਂਦੀ ਹੈ ਮੂੰਹ ਚੱਕ ਕੇ? ਨਾ ਇਹਦੇ ਸਹੁਰੇ ਇਹਨੂੰ ਸੂਟ ਨਹੀਂ ਦਵਾ ਸਕਦੇ?
ਓਏ ਮੈਂ ਕਿੱਥੋਂ ਦਬਾ ਕੇ ਲੈ ਕੇ ਆਇਆ ਉਹਨੂੰ ਸੂਟ? ਮਾਂ ਦੀ ਜਿਹੜੀ ਪੈਨਸ਼ਨ ਆਉਂਦੀ ਹੈ ਉਹ ਤਾਂ ਭਾਵੇਂ ਦਵਾ ਲਿਆਉਂਦੀ ਹੋਵੇ ਉਹਦੇ ਚੋਂ। ਤੂੰ ਮੈਨੂੰ ਕਿੱਦੇ ਦੇਖ ਲਿਆ ਉਹਨੂੰ ਮੈਂ ਡਿਪੂ ਤੇ ਲੈ ਕੇ ਜਾਣਾ ਸੂਟ ਦਵਾਉਣ ਲਈ?
ਪੈਨਸ਼ਨ ਦਸ ਕੀ ਕਰੋੜ ਰੁਪਏ ਆ ਜਾਂਦੀ ਹੈ ਉਹਨਾਂ ਦੀ।
ਉਹ ਚੱਲ ਜਿੰਨੀ ਮਰਜ਼ੀ ਆਉਂਦੀ ਹੈ ਯਾਰ, ਆਪਦੀ ਧੀ ਨੂੰ ਕੁਛ ਮਰਜ਼ੀ ਦੇਵੇ ਉਹ, ਆਪਾਂ ਕੀ ਲੈਣਾ ਉਹਦੇ ਤੋਂ।
ਹਾਂ ਹਾਂ, ਸਾਰਾ ਘਰ ਧੀ ਕੋਲ ਹੀ ਢੋ ਦੇ ਉਹਨੂੰ, ਕਹਿ ਉੱਥੇ ਹੀ ਜਾ ਕੇ ਬਹਿ ਜੂਗੀ, ਨਾ ਕਸਰ ਹੈ ਕੋਈ।
ਉਹ ਯਾਰ ਹੁਣ ਇਹਦੇ ਚ ਮੈਂ ਦੱਸ ਕੀ ਕਰਾਂ? ਮੈਂ ਹੁਣ ਉਹਨੂੰ ਐ ਕਹਿ ਦਿਆਂ ਵੀ ਇੱਥੇ ਆਇਆ ਨਾ ਕਰ?
ਤੁਸੀਂ ਤਾਂ ਕੁਝ ਕਰ ਹੀ ਨਹੀਂ ਸਕਦੇ, ਇਹਦਾ ਮੈਂ ਦੇਖ ਲਿਆ ਤੁਹਾਨੂੰ। ਤੁਸੀਂ ਤਾਂ ਬਸ ਗੱਲਾਂ ਵਾਲੇ ਹੋ, ਨਾ ਮਾਂ ਮੂਹਰੇ ਜ਼ਬਾਨ ਖੁੱਲਦੀ ਹੈ ਨਾ ਭੈਣ ਮੂਹਰੇ ਖੁੱਲਦੀ ਹੈ, ਮੇਰੇ ਮੂਹਰੇ ਚਬਰ ਚਬਰ ਬੋਲ ਸਕਦੇ ਹੋ ਬਸ।
ਉਹ ਬੰਦਾ ਬੋਲਦਾ ਵੀ ਉਹ ਨਹੀਂ ਹੁੰਦਾ ਜਿਹੜਾ ਹਰ ਵਾਰੀ ਗਲਤ ਹੁੰਦਾ ਹੈਗਾ, ਦੂਜਿਆਂ ਨੂੰ ਕਿਵੇਂ ਕਹਿ ਦਿਆਂ ਮੈਂ?
ਅੱਛਾ, ਜੇ ਮੈਂ ਇੰਨੀ ਗਲਤ ਸੀ ਫਿਰ ਮੈਨੂੰ ਲੈ ਕੇ ਕੀ ਕਰਨ ਵਾਸਤੇ ਆਏ ਸੀ? ਰਹਿਣ ਦਿੰਦੇ ਮੇਰੇ ਪੇਕੀ। ਨਾ ਹੁਣ ਭੱਗ ਜੂਗੀ ਫਿਰ ਲੈ ਕੇ ਨਾ ਆਇਓ।
ਉਹ ਚੰਗਾ ਗੁਰੂਆ, ਮੇਰੇ ਨਾਲ ਤਾਂ ਨਾ ਲੜ ਘੱਟੋ ਘੱਟ, ਉਹਨਾਂ ਨਾਲ ਤਾਂ ਲੜ ਕੇ ਹਟੀ ਆ ਪਹਿਲਾਂ।
ਤੁਹਾਡੇ ਨਾਲ ਤਾਂ ਮੈਂ ਤਾਂ ਲੜਦੀ ਆ ਵੀ ਤੁਸੀਂ ਦੇਖਦੇ ਹੋਏ ਵੀ ਨਾ ਮੇਰਾ ਪੱਖ ਨਹੀਂ ਲੈਂਦੇ ਹੈਗੇ, ਤੁਸੀਂ ਕਹਿੰਦੇ ਨਹੀਂ ਉਹਨਾਂ ਨੂੰ, ਹਰ ਵਾਰੀ ਮੈਨੂੰ ਕਹਿ ਕੇ ਬਹਿ ਜਾਂਦੇ ਹੋ।
ਤੇਰੇ ਨਾਲ ਹੀ ਪਤਾ ਨਹੀਂ ਕਿਵੇਂ ਕੋਈ ਆ ਕੇ ਲੜ ਲੈਂਦਾ ਹੈਗਾ, ਮੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਨਾ ਕਦੇ ਇੱਕ ਗਈ ਆ ਨਾ ਕਦੇ ਦੋ ਗਈਆਂ ਉਹਨੇ।
ਤੁਹਾਡੇ ਮੂਹਰੇ ਸੱਚੇ ਜੋ ਹੋਣਾ ਹੁੰਦਾ ਉਹਨਾਂ ਨੇ, ਹੁਣ ਆ ਕੇ ਦੇਖ ਲਿਓ, ਤੁਹਾਡੇ ਲਈ ਤਾਂ ਐ ਸੱਚੀਆਂ ਹੋ ਜਾਣਗੀਆਂ ਜਿਵੇਂ ਉਹਨਾਂ ਦੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ, ਤਾਂ ਕਦੇ ਬੋਲਦੇ ਸੁਣਿਓ।
ਉਹ ਚੱਲ ਠੀਕ ਹੈ ਗੁਰੂਆ, ਮੰਨ ਲੈਣਾ ਤੇਰੀ ਗੱਲ, ਬੋਲਦੀ ਹੋਊ ਉਹ, ਪਰ ਇੱਕ ਬੰਦੇ ਨੂੰ ਤਾਂ ਘੱਟੋ ਘੱਟ ਚੁੱਪ ਕਰ ਜਾਣਾ ਚਾਹੀਦਾ।
ਜੀ ਇੱਕ ਬੰਦਾ ਵੀ ਕਿੰਨਾ ਕੁ ਚਿਰ ਚੁੱਪ ਕਰੂਗਾ? ਤੁਸੀਂ ਮੇਰੇ ਕਿਉਂ ਨਹੀਂ ਮੰਨਦੇ? ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ।
ਇਸ ਘਰ 'ਚ ਹੀ ਆਉਣ ਘੱਟ ਹੈਗਾ, ਕੋਈ ਦਸ ਮਿੰਟ ਬੈਠਦਾ ਆ ਕੇ ਆਹੀ ਕੁਛ ਸੁਣਨ ਨੂੰ ਮਿਲਦਾ ਮੈਨੂੰ ਤਾਂ ਜਦੋਂ ਆ ਜਾਓ ਇੱਥੇ।
ਮਿਲਦਾ ਆਹੀ ਕੁਛ ਸਾਰਾ ਦਿਨ ਮਾਂ ਤੇ ਭੈਣ ਦਾ ਭੂਤ ਸਵਾਰ ਹੋਇਆ ਰਹਿੰਦਾ ਇਹਦੇ ਤੇ, ਮੇਰੀ ਤਾਂ ਇੱਕ ਨਹੀਂ ਸੁਣਦਾ। ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ। ਐ ਤਾਂ ਨਾਲ ਤਾਂ ਸਾਰਾ ਘਰ ਘਰ ਘੁਰ ਲੁੱਟ ਕੇ ਲੈ ਜਾਊਗੀ ਮੈਨੂੰ ਲੱਗਦਾ, ਨਾਲੇ ਮੇਰੇ ਪੱਲੇ ਕੁਛ ਨਹੀਂ ਬਚਣਾ। ਮੈਨੂੰ ਜਿਹੜਾ ਇਹਨੇ ਪੰਦਰਾਂ ਸੌ ਦੇਣਾ ਸੀ ਨਾ, ਮੈਨੂੰ ਲੱਗਦਾ ਉਹ ਵੀ ਨਹੀਂ ਦੇਣਾ ਹੈਗਾ। ਕੋਈ ਨਾ ਕੋਈ ਸਕੀਮ ਤਾਂ ਲੜਾਉਣੀ ਪਊਗੀ। ਚੱਲ ਕਰਦੀ ਆ ਕੋਈ ਹੱਲ।
ਹੋਰ ਪੁੱਛਣਾ ਮੈਂ, ਲੈ ਉਹ ਬੈਠਾ ਬਾਈ।
ਭੈਣ ਆ ਗਈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ?
ਹਾਂ ਵਧੀਆ, ਠੀਕ ਠਾਕ ਆ। ਹੋਰ ਆਪਣੇ ਦੱਸ ਤੂੰ, ਘਰ ਪਰਿਵਾਰ ਠੀਕ ਹੈ ਸਾਰੇ?
ਬਾਈ ਮਾਂ ਹਾਂ ਠੀਕ ਆ। ਅਸੀਂ ਵੀ ਨਾ ਉਧਰ ਤਾਈ ਕੇ ਜਾਵੜੇ,
ਚਲੋ ਚੰਗੀ ਗੱਲ ਆ। ਅੱਛਾ,
ਤਾਈ ਦਾ ਭਰਾ ਨਹੀਂ ਮਰ ਗਿਆ, ਮੰਮੀ ਨੇ ਦੱਸਿਆ ਸੀ ਮੈਨੂੰ, ਮੈਂ ਕਿਹਾ ਚੱਲ ਜਾ ਆਉਣੀ ਆ ਮੈਂ।
ਹਾਂ ਹਾਂ, ਉਹ ਤਾਂ ਬਿਮਾਰ ਹੀ ਸੀ ਮੈਂ ਸੁਣਿਆ ਵਾਹਵਾ ਟਾਈਮ ਦਾ।
ਹਾਂ ਹਾਂ, ਆਈ ਤਾਈ ਕਹਿੰਦੀ ਸੀ, ਕਹਿੰਦੀ ਬਿਮਾਰ ਸੀ।
ਹੂੰ, ਤੂੰ ਹੋਰ ਦੱਸ, ਤੇਰੇ ਉੱਥੇ ਸਾਰੇ ਖੇਤ ਫਸਲਬਾੜੀ ਹੋਰ ਕਿਵੇਂ ਆ?
ਸਾਰਾ ਠੀਕ ਆ। ਗੇੜਾ ਮਾਰ ਲਿਆ ਕਰੋ ਮੇਰੇ ਕੋਲੇ ਵੀ ਤੁਸੀਂ।
ਉਹ ਬਸ ਭੈਣੇ ਟਾਈਮ ਹੀ ਨਹੀਂ ਲੱਗਦਾ, ਤੈਨੂੰ ਪਤਾ ਤਾਂ ਹੈਗਾ ਕੰਮਕਾਰ ਬਾਹਲੇ ਹੋ ਜਾਂਦੇ ਇਕੱਲੇ ਜਾਣੇ ਨੂੰ।
ਚੱਲ ਨੀ ਧੀਏ, ਮੇਰੀ ਗੱਲ ਸੁਣ, ਮੈਂ ਮਾੜਾ ਮੋਟਾ ਕੋਈ ਕੰਮ ਧੰਦਾ ਦੇਖ ਲਾਂ।
ਕੋਈ ਨਾ, ਮੈਂ ਕਰਾ ਦੂੰਗੀ, ਤੂੰ ਬਹਿ ਜਾ।
ਧੀਏ, ਕੋਈ ਨਾ, ਮੈਂ ਕਰ ਲੈਣੀ ਹੈਗੀ।
ਚੱਲ ਦੇਖ ਲੈ ਫਿਰ। ਹੋਰ ਤੂੰ ਦੱਸ ਬਈ, ਤੇਰੀ ਫਸਲ ਠੀਕ ਆ?
ਹਾਂ, ਫਸਲ ਬੜੀ ਵਧੀਆ ਹੈਗੀ ਭੈਣੇ।
ਮੈਨੂੰ ਲੱਗਦਾ ਮਨਪ੍ਰੀਤ ਘਰੇ ਸਾਰੇ ਇਕੱਠੇ ਹੀ ਬੈਠੇ ਨੇ, ਦੇਖ ਕਿਵੇਂ ਮੂੰਹ ਜੋੜ ਜੋੜ ਗੱਲਾਂ ਕਰਦੇ ਆ। ਕਰ ਲੋ ਕਰ ਲੋ, ਥੋੜਾ ਚਿਰ ਹੀ ਆ, ਇਹ ਰੰਗ ਚ ਭੰਗ ਨਾ ਪੈਣ ਵਾਲੀ ਓ ਆ। ਲੈ ਭੈਣੇ, ਆਹ ਜਿਹੜੀ ਤੇਰੀ ਕੈਂਚੀ ਵਾਂਗੂ ਜ਼ੁਬਾਨ ਚੱਲਦੀ ਸੀ ਨਾ, ਇਹ ਤਾਂ ਹਟ ਜੂ ਅੱਜ ਤੋਂ ਬਾਅਦ। ਤੂੰ ਬੋਲਣਾ, ਤੂੰ ਤਾਂ ਇਸ ਘਰ 'ਚ ਨਾ ਆਉਣ ਨੂੰ ਤਰਸਿਆ ਕਰੇਂਗੀ। ਮੈਨੂੰ ਵੀ ਨਾ ਮਨਪ੍ਰੀਤ ਕਹਿੰਦੇ ਆ। ਲੈ ਭੈਣੇ, ਮੈਨੂੰ ਵੀ ਫਿਰ ਮਨਪ੍ਰੀਤ ਕਹਿੰਦੇ ਆ। ਅੱਗੇ ਅੱਗੇ ਦੇਖੀ ਤੇਰੇ ਨਾਲ ਹੁੰਦਾ ਕੀ ਹੈ। ਹਾਂਜੀ, ਸੁਣਦੇ ਹੋ?
ਹਾਂ, ਦੱਸ।
ਤੁਸੀਂ ਕਿਤੇ ਮੇਰੇ ਚੂੜੀਆਂ ਦੇ ਟੌਪਸ ਤਾਂ ਨਹੀਂ ਦੇਖੇ?
ਮੈਂ ਨਾ ਤਾਂ ਤੇਰੀਆਂ ਚੂੜੀਆਂ ਪਾਉਣਾ, ਨਾ ਤੇਰੇ ਮੈਂ ਕਦੇ ਡਕਸ ਪਾਇਆ, ਮੈਨੂੰ ਕੀ ਪਤਾ ਉਹਨਾਂ ਦਾ।
ਮੈਂ ਨਾ ਜੀ ਕੱਢ ਕੇ ਰੱਖੇ ਸੀ ਆ, ਕੱਲ ਪਰਸੋਂ ਨੂੰ ਮੈਂ ਪਿੰਡ ਨਹੀਂ ਜਾਣਾ, ਧਿਆਨ ਹੀ ਰਹੇ ਹੁਣ।
ਉਹ ਇੱਥੇ ਹੀ ਕਿਤੇ ਹੋਣਗੇ, ਉਹਨਾਂ ਨੇ ਕਿੱਥੇ ਪੈਰ ਲਾ ਕੇ ਭੱਜ ਜਾਣਾ ਹੈਗਾ। ਦੇਖ ਲੈ, ਇੱਥੇ ਹੀ ਕਿਤੇ ਹੋਣਗੇ।
ਮੈਂ ਸਾਰੇ ਕਿਤੇ ਦੇਖ ਆਈ, ਮੈਨੂੰ ਨਹੀਂ ਧਿਆਏ। ਮੰਮੀ ਨੂੰ ਪੁੱਛ ਕੇ ਦੇਖੋ ਨਾ।
ਮੰਮੀ ਤੂੰ ਪੁੱਛ ਲੈ ਆਪ।
ਤੁਸੀਂ ਪੁੱਛ ਲਓ, ਮੇਰਾ ਕਾ ਤਾਂ ਨਾ ਗੁੱਸਾ ਮੰਨਦੀ ਹੈ। ਇੱਕ ਤਾਂ ਤੁਹਾਡੀ ਭੈਣ ਬੈਠੀ ਹੈ, ਫਿਰ ਕਹੂਗੀ ਮੇਰੀ ਮਾਂ ਤੇ ਇਲਜ਼ਾਮ ਲਾਉਂਦੀ ਹੈ।
ਚੱਲ ਕੋਈ ਨਾ, ਮੈਂ ਪੁੱਛਦਾ। ਮਾਂ।
ਹਾਂ ਪੁੱਤ।
ਤੂੰ ਆਹ ਮਨਪ੍ਰੀਤ ਦੀਆਂ ਚੂੜੀਆਂ ਤੇ ਟੌਪਸ ਤਾਂ ਨਹੀਂ ਦੇਖੇ?
ਪੁੱਤ, ਮੈਂ ਨਹੀਂ ਦੇਖੀ। ਕੋਈ ਗੱਲ ਆ, ਮੈਨੂੰ ਤਾਂ ਅੰਦਰ ਵੜਨ ਦਾ ਹੁਕਮ ਨਹੀਂ। ਮੈਂ ਕਿੱਥੇ ਦੇਖੀ?
ਨਾਲੇ ਮਾਂ ਨੇ ਕੀ ਕਰਨੇ ਆ ਪ- ਬਈ, ਇਹਨੂੰ ਕੀ ਪਤਾਗਾ? ਚੀਜ਼ਾਂ ਤਾਂ ਉਹਦੀਆਂ ਨੇ, ਉਹਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ।
ਸੁਣ ਲਿਆ, ਤੂੰ ਹੀ ਕਿਤੇ ਰੱਖ ਕੇ ਭੁੱਲ ਗਈ ਹੋਏਗੀ।
ਜੀ ਮੈਂ ਪਾਗਲ ਨਹੀਂ ਹੈਗੀ ਨਾ, ਤੁਸੀਂ ਮੈਨੂੰ ਬੋਲੀ ਸਮਝਦੇ ਹੋ ਵੀ ਮੈਂ ਇੰਨੇ ਮਹਿੰਗੇ ਭਾਅ ਦੀਆਂ ਚੀਜ਼ਾਂ ਐਂ ਰੱਖ ਕੇ ਭੁੱਲ ਜੂੰਗੀ? ਮੈਂ ਸਾਰੇ ਕਿਤੇ ਲੱਭਿਆ ਹੀ, ਮੈਂ ਉਹਦੇ ਪਰਸ 'ਚ, ਕੱਪ ਬੋਰਡ 'ਚ, ਸਾਰੇ ਕਿਤੇ ਦੇਖ ਲਿਆ, ਕਿਤੇ ਨਹੀਂ ਧਿਆਈਆਂ ਹੈਗੀਆਂ।
ਫਿਰ ਹੁਣ ਉਹਨਾਂ ਨੂੰ ਖੰਭ ਲੱਗ ਗਏ ਕਿ ਪੈਰ ਲੱਗ ਗਏ ਉਹਨਾਂ ਨੂੰ? ਇੱਥੇ ਹੀ ਕਿਤੇ ਹੋਣਗੇ, ਦੇਖ ਲੈ ਧਿਆਨ ਨਾਲ।
ਨਾ ਜੀ, ਅੱਗੇ ਤਾਂ ਆਪਣੇ ਘਰੇ ਕਦੇ ਚੀਜ਼ ਹੱਲੀ ਨਹੀਂ, ਅੱਜ ਹੀ ਕਿਵੇਂ ਗਾਇਬ ਹੋ ਗਏ?
ਫੇਰ ਵੀ ਇੱਕ ਵਾਰੀ ਧਿਆਨ ਨਾਲ ਦੇਖ ਲੈ, ਕਈ ਵਾਰੀ ਨਿਗਾਹ ਹੇਠਾਂ ਨਹੀਂ ਆਉਂਦੇ ਹੁੰਦੇ ਕਿ ਇੱਥੇ ਕਿਤੇ ਪਏ ਹੋਣਗੇ।
ਨਾਲੇ ਮੇਰੀ ਗੱਲ ਸੁਣ ਮਨਪ੍ਰੀਤ, ਇਹ ਕੀ ਗੱਲ ਹੋਈ ਵੀ ਅੱਗੇ ਕਦੇ ਨਹੀਂ ਗਈਆਂ? ਤੇਰੇ ਕਹਿਣ ਦਾ ਮਤਲਬ ਕੀ ਆ? ਤੂੰ ਸਾਫ਼-ਸਾਫ਼ ਕਹਿਣਾ, ਤੂੰ ਕਹਿਣਾ ਕੀ ਚਾਹੁੰਦੀ ਆ?
ਓਏ ਨਾ ਨਾ ਭੈਣੇ, ਤੈਨੂੰ ਤਾਂ ਕੁਝ ਨਹੀਂ ਆਖਿਆ, ਕਈ ਵਾਰੀ ਇਹਦੀ ਨਿਗਾਹ ਹੇਠਾਂ ਨਹੀਂ ਆਏ ਹੋਣੇ। ਜਾਂ ਤੂੰ ਦੇਖ ਲੈ ਜਾ ਕੇ।
ਨਹੀਂ ਬਈ, ਇਹ ਕਹਤਾ, ਇਹ ਕਹਿਣ ਦਾ ਤਾਂ ਮਤਲਬ ਬਈ ਉਹ ਪਿਆ ਮੇਰਾ ਪਰਸ, ਦੇਖ ਲਓ, ਫਰੋਲ ਲਓ। ਜੇ ਤੁਹਾਨੂੰ ਕੋਈ ਤੁਹਾਡੇ ਮਨ 'ਚ ਕੋਈ ਗੱਲ ਹੈਗੀ ਆ, ਵਹਿਮ ਨਾ ਰੱਖੋ ਮਨ 'ਚ।
ਨਾ ਕੀ ਪਤਾ ਜਿਹੜਾ ਤੁਸੀਂ ਇੱਕ ਮਿੰਟ ਚ ਆਪਦੇ ਤੇ ਗੱਲ ਲਿਆਏ, ਚੱਕੇ ਹੀ ਤੁਸੀਂ ਹੋਣ।
ਓਏ ਮਾੜਾ ਮੋਟਾ ਦੇਖ ਕੇ ਬੋਲਿਆ ਕਰ।
ਲੈ ਹੱਦ ਹੋ ਗਈ ਐ। ਲੈ ਦੇਖ ਲਾ ਮਾਂ, ਮਾਂ ਤੂੰ ਇਹਨੂੰ ਮੇਰਾ ਪਰਸ ਲਿਆ ਕੇ ਦਿਖਾਈ ਦੇ, ਇਹਨੂੰ ਪਤਾ ਲੱਗ ਜੂਗਾ।
ਮੇਰੀ ਗੱਲ ਸੁਣ
ਹਾਂ ਲਿਆ ਦਿਖਾ ਦੇ ਫਿਰ, ਮੈਂ ਵੀ ਦੇਖ ਲੈਨੀ ਆ ਵੀ ਹੈਗੇ ਨੇ ਜਾਂ ਨਹੀਂ। ਜਿਹੜਾ ਇੰਨਾ ਸਬੂਤ ਲਈ ਜਾਂਦੇ ਹੋ।
ਬਸ ਆਸੀ ਗਲਤੀ ਰਹੀ, ਕੋਈ ਗੱਲ ਨਹੀਂ।
ਨੀ ਧੀਏ, ਇਹਦੇ ਕੋਲੇ ਬਥੇਰਾ ਕੁਛ ਆਗਾ।
ਆ ਚੱਕੋ
ਆਹਾ ਭੈਣੇ,
ਬਾਈ, ਸੌ ਲੱਗੇ ਮੈਨੂੰ, ਜਿੰਦੀ ਮਰਜ਼ੀ ਸਹੁੰ ਪਵਾ ਲਾ, ਮੈਨੂੰ ਨਹੀਂ ਪਤਾ ਇਹਨਾਂ ਬਾਰੇ, ਕੁਛ ਨਹੀਂ ਪਤਾ ਮੈਨੂੰ।
ਉਹ ਮੈਂ ਤਾਂ ਐਵੇਂ ਮਨਪ੍ਰੀਤ ਨੂੰ ਗਲਤ ਕਹੀ ਜਾਂਦਾ ਸੀ,
ਸੱਚੀ ਕਹਿੰਦੇ ਮਨਪ੍ਰੀਤ, ਮੈਨੂੰ ਕੁਛ ਨਹੀਂ ਪਤਾ ਬਾਈ ਇਹਦੇ ਬਾਰੇ।
ਮੈਨੂੰ ਨਹੀਂ ਸੀ ਪਤਾ ਭੈਣੇ ਤੂੰ ਆਪਦੇ ਭਰਾ ਦੇ ਘਰ ਦੇ ਵਿੱਚ ਆਹ ਕੁਛ ਕਰੇਂਗੀ।
ਬਾਈ ਤੂੰ ਸੱਚ ਮੰਨ, ਤੈਨੂੰ ਆਪਦੀ ਭੈਣ ਬਾਰੇ ਪਤਾ ਨਹੀਂਗਾ? ਆਪਾਂ ਇੰਨੇ ਸਾਲ ਇਕੱਠੇ ਰਹੇ ਆ।
ਉਹ ਬਸ ਬਸ ਭੈਣੇ, ਹੁਣ ਸੁਣਨ ਸੁਣਾਉਣ ਨੂੰ ਕੁਛ ਨਹੀਂ ਰਹਿ ਗਿਆ।
ਨਾ ਭੈਣੇ। ਮਾਂ ਤੂੰ ਵੀ ਮੇਰੇ ਤੂੰ ਤਾਂ ਮੇਰੇ ਤੇ ਯਕੀਨ ਕਰਦੀ ਮਾਂ, ਮੈਂ ਇਹੋ ਜਿਹਾ ਕੁਛ ਨਹੀਂ ਕੀਤਾ ਸੱਚ।
ਧੀਏ, ਹੁਣ ਤੈਨੂੰ ਮੈਂ ਕੀ ਕਹਾਂ, ਆ ਤਾਂ ਅੱਖਾਂ ਦੇ ਸਾਹਮਣੇ ਆਗਾ।
ਲੈ ਮਾਂ, ਤੂੰ ਵੀ ਮੇਰੇ ਤੇ ਯਕੀਨ ਚੱਕਤਾ। ਚੱਲ ਠੀਕ ਆ ਮਾਂ, ਜੇ ਤੁਹਾਡੀ ਇਹੀ ਮਰਜ਼ੀ ਆ ਨਾ, ਅੱਜ ਤੋਂ ਬਾਅਦ ਮੈਂ ਵੀ ਇਸ ਘਰੇ ਪੈਰ ਨਹੀਂ ਪਾਉਣਾ। ਜਿੱਥੇ ਮੇਰੀ ਕਦਰ ਹੀ ਨਹੀਂ ਹੈਗੀ, ਜਿੱਥੇ ਮੇਰੇ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ, ਉਸ ਘਰੇ ਫਿਰ ਮੈਂ ਵੀ ਨਹੀਂ ਪੈਰ ਪਾਉਣੇ ਅੱਜ ਤੋਂ ਬਾਅਦ। ਤੁਸੀਂ ਵੀ ਭੁੱਲ ਜਾਓ ਵੀ ਤੁਹਾਡੀ ਕੋਈ ਧੀ ਸੀ।
ਛੱਡੋ ਜੀ, ਕਿਉਂ ਤੁਸੀਂ ਇਉਂ ਕਰਿਆ? ਚਲੋ ਚੱਲੀਏ ਅੰਦਰ।
ਮੈਨੂੰ ਪਤਾ ਮੇਰੀ ਜੱਸ ਇਹ ਕੁਛ ਤਾਂ ਕਰ ਨਹੀਂ ਸਕਦੀ। ਉਹ ਹੀ ਮੇਰੇ ਦੁੱਖ ਸੁੱਖ ਸੁਣਦੀ ਸੀਗੀ, ਉਹਦਾ ਵੀ ਇਹ ਘਰੋਂ ਆਉਣਾ ਬੰਦ ਹੋ ਗਿਆ। ਧੀਏ, ਕਰ ਵੀ ਮੈਂ ਕੀ ਸਕਦੀ ਆ, ਹੁਣ ਆ ਤਾਂ ਅੱਖਾਂ ਦੇ ਸਾਹਮਣੇ ਸੀ, ਪਰ ਮੈਨੂੰ ਯਕੀਨ ਜ਼ਰੂਰ ਆ ਤੇਰੇ ਤੇ। ਚੱਲ ਕੋਈ ਨਾ ਪੁੱਤ, ਸਾਰੀਆਂ ਗੱਲਾਂ ਤੇ ਮਿੱਟੀ ਪਾ। ਤੇ ਮੈਂ ਤੈਨੂੰ ਆਏ ਪੁੱਛਦੀ ਸੀ, ਉਦੋਂ ਬਾਅਦ ਕੀ ਹੋਇਆ? ਨਾ ਨਾ ਮੈਨੂੰ ਮੇਰੀ ਨੂੰਹ ਨਹੀਂ ਦੀਂਦੀ, ਉਹ ਕਿੱਥੇ ਆ?